ਪਿਛਲੇ ਕਈ ਮਹੀਨਿਆਂ ਦੇ ਵਿੱਚ ਮੈਂ ਕਈ ਖਬਰਾਂ ਬ੍ਰੇਕ ਕੀਤੀਆਂ ਨੇ ਕਿ ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਨੇ, ਇਹ ਜ਼ਮੀਨਾਂ ਐਕਵਾਇਰ ਹੋਣ ਜਾ ਰਹੀਆਂ ਨੇ। ਅੱਜ ਲੁਧਿਆਣਾ ਦੀ 24,311 ਏਕੜ ਜ਼ਮੀਨ ਐਕਵਾਇਰ ਹੋਣ ਜਾ ਰਹੀ ਹੈ, ਜਿਹੜੀ ਖਬਰ ਅਸੀਂ ਬ੍ਰੇਕ ਕੀਤੀ ਸੀ। ਕਈ ਖਬਰਾਂ ਹੁਣ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਕਈ ਵੀਡੀਓ ਇਹਦੇ ਤੇ ਬਣਾਈਆਂ ਨੇ ਮੈਂ ਕਿ ਪੰਜਾਬ ਦੀਆਂ ਜ਼ਮੀਨਾਂ ਆਉਣ ਵਾਲੇ ਸਮੇਂ ਦੇ ਵਿੱਚ ਐਕਵਾਇਰ ਹੋਣ ਜਾ ਰਹੀਆਂ ਨੇ। ਤੁਸੀਂ ਚੈਨਲ ਦੇ ਉੱਪਰ ਉਹ ਜਾ ਕੇ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਇਹ ਖਬਰ ਵੀ ਬ੍ਰੇਕ ਕੀਤੀ ਸੀ ਕਿ ਪੰਜਾਬ ਦੇ ਵਿੱਚ 100 ਕਰੋੜ ਦਾ ਕਿੱਲਾ ਵਿਕੂਗਾ ਤੇ ਥੋੜੇ ਹੀ ਮਹੀਨੇ ਬਾਅਦ ਮੋਹਾਲੀ ਦੇ ਵਿੱਚ 100 ਕਰੋੜ ਦਾ ਗਮਾਡਾ ਨੇ ਈ-ਕਮਰਸ ਦੇ ਰਾਹੀਂ 1 ਏਕੜ ਵੇਚਿਆ। ਹੁਣ ਵੀ ਪੰਜਾਬ ਦੇ ਵਿੱਚ ਕਈ ਪ੍ਰੋਜੈਕਟ ਨੇ, ਜਿਹੜੇ ਪ੍ਰੋਜੈਕਟ ਚੱਲ ਰਹੇ ਨੇ, ਪੰਜਾਬ ਦੀਆਂ ਜ਼ਮੀਨਾਂ ਲਗਾਤਾਰ ਐਕਵਾਇਰ ਹੋਣਗੀਆਂ, ਜਿਨ੍ਹਾਂ ਚੋਂ ਇੱਕ ਪ੍ਰੋਜੈਕਟ ਦੀ ਆਪਾਂ ਗੱਲ ਕਰਾਂਗੇ, ਜਿਹੜਾ ਪ੍ਰੋਜੈਕਟ ਲੁਧਿਆਣਾ ਦੇ 30 ਤੋਂ 40 ਪਿੰਡਾਂ ਦੇ ਨਾਲ ਸੰਬੰਧਿਤ ਹੈ। ਇਹਨਾਂ ਪਿੰਡਾਂ ਦੀ 24,311 ਏਕੜ ਜਿਹੜੀ ਜ਼ਮੀਨ ਹੈ, ਉਹ ਐਕਵਾਇਰ ਹੋਣ ਜਾ ਰਹੀ ਹੈ। ਕਿਹੜੇ-ਕਿਹੜੇ ਪਿੰਡਾਂ ਦੀ ਜ਼ਮੀਨ ਆ ਰਹੀ ਹੈ, ਇਹਦੇ ਤੇ ਆਪਾਂ ਗੱਲ ਕਰਾਂਗੇ। ਜਿਹੜੇ ਦੋਸਤ ਨਵੇਂ ਆਏ ਨੇ, ਉਹ Sath Television ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਜਿਹੜਾ ਜ਼ਮੀਨਾਂ ਵਾਲਾ ਮਾਮਲਾ ਇਹ ਅੱਗੇ ਵੀ ਚੱਲਣਾ। ਕਿੱਥੇ ਕਿੱਥੇ ਕਿਹੜੀਆਂ-ਕਿਹੜੀਆਂ ਜ਼ਮੀਨਾਂ ਐਕਵਾਇਰ ਹੋਣ ਜਾ ਰਹੀਆਂ ਨੇ, ਕਿੱਥੇ ਕਿਹੜੇ-ਕਿਹੜੇ ਪ੍ਰੋਜੈਕਟ ਨੇ, ਉਹਨਾਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਇਸ ਚੈਨਲ ਦੇ ਉੱਪਰ ਦਵਾਂਗੇ। ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਕਿਉਂਕਿ ਜਦੋਂ ਕੋਈ ਹੋਰ ਵੀਡੀਓ ਅਸੀਂ ਜ਼ਮੀਨਾਂ ਐਕਵਾਇਰ ਹੋਣ ਦੀ ਲੈ ਕੇ ਆਵਾਂਗੇ ਤਾਂ ਸਭ ਤੋਂ ਪਹਿਲਾਂ ਤੁਹਾਡੇ ਉਹ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਊਗੀ ਤਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ। ਜਿਹੜੇ ਦੋਸਤ ਨਵੇਂ ਆਏ ਨੇ, ਚੈਨਲ ਕਰ ਲੈਣ ਸਬਸਕ੍ਰਾਈਬ। ਫਿਰ ਵਧਦੇ ਹਾਂ ਆਪਾਂ ਅੱਗੇ ਇਸ ਨਵੇਂ ਪ੍ਰੋਜੈਕਟ ਵੱਲ। ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਦਾ ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤਾ, ਉਹ ਦੋਸਤ ਵੀ ਕਰ ਲੈਣ। ਪਿਛਲੇ ਦਿਨ ਇੱਕ ਮੈਂ ਇਹਦੇ ਤੇ ਪ੍ਰੋਗਰਾਮ ਵੀ ਕੀਤਾ ਸੀ ਡਾਕਟਰ ਪਿਆਰੇ ਲਾਲ ਗਰਗ ਸਾਹਿਬ ਹੋਰਾਂ ਦੇ ਨਾਲ ਕਿ ਲੁਧਿਆਣਾ ਦੇ ਜਿਹੜੇ 30 ਤੋਂ 40 ਪਿੰਡ ਨੇ, ਉਹ ਇੱਕ ਪ੍ਰੋਜੈਕਟ ਅਧੀਨ ਆਏ ਨੇ। ਪ੍ਰੋਜੈਕਟ ਹੈਗਾ ਕਿ ਇਹਨਾਂ ਪਿੰਡਾਂ ਦੇ ਵਿੱਚ ਅਰਬਨ ਸਟੇਟ ਵਸਾਏ ਜਾਣਗੇ ਤੇ ਜਿਹੜੀ ਜ਼ਮੀਨ ਐਕਵਾਇਰ ਹੋਣੀ ਹੈ ਇਹਨਾਂ ਪਿੰਡਾਂ ਦੀ, ਉਹ ਜ਼ਮੀਨ ਐਕਵਾਇਰ ਹੋਣੀ ਆ 24,311 ਏਕੜ ਜ਼ਮੀਨ ਐਕਵਾਇਰ ਹੋਣ ਜਾ ਰਹੀ ਆ। ਜਦੋਂ ਚੰਡੀਗੜ੍ਹ ਵਸਿਆ ਸੀ, ਚੰਡੀਗੜ੍ਹ ਵੀ 22 ਪਿੰਡਾਂ ਨੂੰ ਉਜਾੜ ਕੇ ਵਸਿਆ ਸੀ। ਅੱਜ 22 ਪਿੰਡਾਂ ਦੀ ਹਿੱਕ ਦੇ ਉੱਪਰ ਚੰਡੀਗੜ੍ਹ ਵਸਿਆ ਹੋਇਆ। ਦੇਖ ਲਓ ਚੰਡੀਗੜ੍ਹ ਕਿੱਡਾ ਵੱਡਾ ਸ਼ਹਿਰ ਹੈ। ਜਿਹੜੇ ਆਹ ਲੁਧਿਆਣਾ ਦੇ ਵਿੱਚ ਅਰਬਨ ਸਟੇਟ ਵਸਾਏ ਜਾਣਗੇ, ਇਹ ਤਾਂ 30 ਤੋਂ 40 ਪਿੰਡਾਂ ਦੀ ਇਹਨਾਂ ਦੀ ਗਿਣਤੀ ਆ, ਆਬਾਦੀ ਆ, ਯਾਨੀ ਕਿ ਦੋ ਚੰਡੀਗੜ੍ਹ ਲੁਧਿਆਣੇ ਦੇ ਇਰਦ ਗਿਰਦ ਵਸਾਏ ਜਾਣਗੇ। ਉਹ ਲੁਧਿਆਣਾ ਜਿਹਨੂੰ ਪੰਜਾਬ ਦਾ ਦਿਲ ਵੀ ਕਿਹਾ ਜਾਂਦਾ। ਲੁਧਿਆਣਾ ਦੀਆਂ ਉਹ ਜ਼ਮੀਨਾਂ ਨੇ ਪੰਜਾਬ ਦੇ ਵਿੱਚੋਂ ਉਪਜਾਊ ਜ਼ਮੀਨਾਂ ਦੇ ਵਿੱਚੋਂ ਜੇਕਰ ਪਹਿਲੇ ਨੰਬਰਾਂ ਦੇ ਵਿੱਚ ਗਿਣਤੀ ਆਉਂਦੀ ਹੈ ਤਾਂ ਪਹਿਲੇ ਨੰਬਰਾਂ ਦੇ ਵਿੱਚ ਗਿਣਤੀ ਆਉਂਦੀ ਹੈ ਲੁਧਿਆਣੇ ਦੀ ਜ਼ਮੀਨਾਂ ਦੀ। ਭਾਵੇਂ ਐਗਰੀਕਲਚਰ ਦੀ ਗੱਲ ਕਰੀਏ ਜਾਂ ਇਸ ਤੋਂ ਇਲਾਵਾ ਆਪਾਂ ਕਮਰਸ਼ੀਅਲ ਜ਼ੋਨ ਦੇ ਵਿੱਚ ਵੀ ਜ਼ਮੀਨਾਂ ਨੂੰ ਰੱਖੀਏ, ਬੇਸ਼ੱਕ ਕਿਸਾਨਾਂ ਨੇ ਵੇਚਣੀ ਨਹੀਂ, ਪਰ ਕੀਮਤ ਉੱਥੇ ਜ਼ਮੀਨਾਂ ਦੀ ਕਰੋੜਾਂ ਦੇ ਵਿੱਚ ਹੈ। ਇਸੇ ਕਰਕੇ ਤਾਂ ਫਿਰ ਇਹਨਾਂ ਜ਼ਮੀਨਾਂ ਦੇ ਉੱਪਰ ਜਿਹੜੀ ਅੱਖ ਹੈ, ਉਹ ਅੱਖ ਫਿਰ ਹੈਗੀ ਆ, ਜਿਹਦੇ 'ਚ ਆਪਾਂ ਸਰਕਾਰਾਂ ਵੀ ਕਹਿ ਸਕਦੇ ਹਾਂ, ਕਾਰਪੋਰੇਟ ਵੀ ਕਹਿ ਸਕਦੇ ਹਾਂ, ਬਿਲਡਰ ਭਾਈਚਾਰਾ ਵੀ ਕਹਿ ਸਕਦੇ ਹਾਂ।
ਦੇਖੋ, ਇੱਕ ਗੱਲ ਹੋਰ ਵੀ ਹੈ, ਮੈਂ ਅੱਗੇ ਅੱਗੇ ਜਾ ਕੇ ਤੁਹਾਨੂੰ ਦੱਸੂੰਗਾ ਕਿ ਕਿਹੜੇ ਕਿਹੜੇ ਪਿੰਡਾਂ ਦੀ ਜ਼ਮੀਨ ਆ ਰਹੀ ਹੈ ਇਸ ਪ੍ਰੋਜੈਕਟ ਦੇ ਵਿੱਚ। ਉਸ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਇਸ ਗੱਲ ਦੀ ਲੜਾਈ ਲੜਦੀਆਂ ਨੇ ਕਿ ਸਾਨੂੰ MSP ਮਿਲਣੀ ਚਾਹੀਦੀ ਆ, MSP ਕਾਨੂੰਨੀ ਗਰੰਟੀ ਬਣੇ। ਸ਼ੰਭੂ ਵੀ ਧਰਨਾ ਚੱਲਿਆ, ਖਨੌਰੀ ਵੀ ਧਰਨਾ ਚੱਲਿਆ। ਉਸ ਤੋਂ ਪਹਿਲਾਂ ਤਿੰਨ ਖੇਤੀ ਕਾਨੂੰਨ ਵਾਪਸ ਕਰਵਾਏ, ਦਿੱਲੀ ਦੀ ਧਰਤੀ ਤੇ ਵੀ ਧਰਨਾ ਚੱਲਿਆ, ਬਾਰਡਰਾਂ ਤੇ ਬੈਠੇ ਸੀ ਕਿਸਾਨ। ਪਰ ਅੱਜ ਤੁਸੀਂ ਇੱਕ ਗੱਲ ਸੋਚੋ ਕਿ ਜੇਕਰ ਜ਼ਮੀਨ ਹੀ ਨਾ ਰਹੀ, ਜੇਕਰ ਖੇਤੀ ਹੀ ਨਾ ਰਹੀ, ਜੇਕਰ ਫਸਲਾਂ ਹੀ ਨਾ ਹੋਈਆਂ, ਫਸਲਾਂ ਕਿੱਥੋਂ ਹੋਣਗੀਆਂ ਜੇਕਰ ਜ਼ਮੀਨਾਂ ਦੇ ਵਿੱਚ ਸ਼ਹਿਰ ਵਸ ਗਏ, ਤਾਂ MSP ਦਾ ਵੀ ਕੀ ਕਰਾਂਗੇ? ਜੇਕਰ ਅੱਜ ਦੇ ਸਮੇਂ ਦੇ ਵਿੱਚ ਇੱਕ ਵੱਡੀ ਚੁਣੌਤੀ ਹੈਗੀ ਆ, ਉਹ ਚੁਣੌਤੀ ਹੈਗੀ ਆ ਕਿ ਜਿਹੜੀਆਂ ਆਹ ਜ਼ਮੀਨਾਂ ਨੇ, ਇਹਨਾਂ ਜ਼ਮੀਨਾਂ ਨੂੰ ਬਚਾ ਕੇ ਰੱਖਣ ਦੀ ਲੋੜ ਹੈ, ਕਿਉਂਕਿ ਜੇ ਸਮਾਂ ਹੱਥੋਂ ਖੁੰਝ ਗਿਆ। ਹੁਣ ਜਿਵੇਂ ਤੁਸੀਂ ਦੇਖੋਗੇ 24,311 ਏਕੜ ਜਿਹੜੀ ਜ਼ਮੀਨ ਆ, ਉਹ ਲੁਧਿਆਣਾ ਦੇ ਵਿੱਚ ਜ਼ਮੀਨ ਐਕਵਾਇਰ ਹੋਣੀ ਆ। ਹੁਣ 24,000 ਦੇ ਵਿੱਚ ਕਿੰਨੇ ਸੈਂਕੜੇ ਕਿਸਾਨ ਆਉਣਗੇ, ਉਹਨਾਂ ਕਿਸਾਨਾਂ ਦੀ ਜ਼ਮੀਨ ਉੱਥੇ ਐਕਵਾਇਰ ਹੋ ਗਈ, ਉਹਨਾਂ ਨੇ ਅੱਗੇ ਫੇਰ ਜ਼ਮੀਨਾਂ ਲੈਣੀਆਂ ਨੇ। ਉਹਨਾਂ ਦੇ ਵਿੱਚ ਮੈਜੋਰਟੀ ਕਿਸਾਨ ਤਾਂ ਅੱਗੇ ਜ਼ਮੀਨਾਂ ਲੈਣਗੇ, ਉਹ ਜਦੋਂ ਜ਼ਮੀਨਾਂ ਲੈਣਗੇ ਅੱਗੇ ਉਹਨਾਂ ਨੂੰ ਵੀ ਕਿਸਾਨ ਵੇਚਣਗੇ। ਇਉਂ ਕਰਕੇ ਜਿਹੜੀਆਂ ਜ਼ਮੀਨਾਂ ਨੇ, ਜ਼ਮੀਨਾਂ ਘਟਦੀਆਂ ਜਾ ਰਹੀਆਂ ਨੇ। ਇੱਕ ਤਾਂ ਪਹਿਲਾਂ ਹੀ ਪ੍ਰਵਾਸ ਦਾ ਦੌਰ ਹੈ ਪੰਜਾਬ ਦੇ ਵਿੱਚ, ਲੋਕ ਆਪਣੀ ਜ਼ਮੀਨਾਂ ਵੇਚ ਕੇ ਬਾਹਰ ਇਨਵੈਸਟਮੈਂਟ ਵੀ ਕਰ ਰਹੇ ਨੇ ਜਾਂ ਸਟੂਡੈਂਟ ਪੜ੍ਹਨ ਦੇ ਲਈ ਜਾ ਰਹੇ ਨੇ, ਉਹ ਵੀ ਕਿੱਲਾ ਕਿੱਲਾ ਦੋ ਦੋ ਕਿੱਲਾ ਵੇਚ ਕੇ ਇੱਥੋਂ ਜਾ ਰਹੇ ਨੇ। ਯਾਨੀ ਕਿ ਜ਼ਮੀਨਾਂ ਦੀ ਇੱਕ ਵੱਡੀ ਚੁਣੌਤੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨਾਂ ਘਟ ਜਾਣਗੀਆਂ। ਜੇਕਰ ਘੱਟ ਰਹਿਣਗੀਆਂ ਤਾਂ ਅਨਾਜ ਵੀ ਨਹੀਂ ਹੋਣਾ, ਅਨਾਜ ਦੀ ਘਾਟ ਪੈ ਜਾਣੀ ਹੈ। ਹਾਲਾਂਕਿ ਠੀਕ ਹੈ, ਸਾਡੇ ਸਾਇੰਟਿਸਟ ਕਹਿ ਰਹੇ ਨੇ ਕਿ ਅਸੀਂ ਤਾਂ ਹਵਾ ਦੇ ਵਿੱਚੋਂ ਅਨਾਜ ਪੈਦਾ ਕਰ ਲਾਂਗੇ, ਹਵਾ ਦੇ ਵਿੱਚ ਰੋਟੀਆਂ ਬਣਾ ਲਾਂਗੇ ਅਸੀਂ, ਇੱਕ ਉਹ ਅਲੱਗ ਇਸ਼ੂ ਹੈ। ਤਾਂ ਦੇਖੋ, 24,311 ਏਕੜ ਜਿਹੜੀ ਜ਼ਮੀਨ ਹੈ, ਉਹ ਜ਼ਮੀਨ ਦੱਸੀ ਜਾ ਰਹੀ ਹੈ। ਪਹਿਲਾਂ ਤਾਂ ਤੁਹਾਨੂੰ ਮੈਂ ਪਿੰਡ ਦੱਸਦਾ ਕਿ ਪਿੰਡ ਕਿਹੜੇ ਨੇ। ਸਭ ਤੋਂ ਪਹਿਲਾ ਪਿੰਡ ਹੈਗਾ ਬੇਰਮੀ, ਬਸੈਮੀ, ਫਾਗਲਾ, ਦਾਖਾ, ਈਸੇਵਾਲ, ਪੱਟੀਆਂ, ਢਾਹਾਂ। ਆ ਲੁਧਿਆਣਾ ਦੇ ਪਿੰਡ ਨੇ ਆਹ, ਜਿੱਥੇ 24,311 ਏਕੜ ਜ਼ਮੀਨ ਐਕਵਾਇਰ ਹੋ ਰਹੀ ਆ। ਪਿੰਡ ਬੱਗਾ ਕਲਾਂ, ਨੂਰਪੁਰ ਬੇਟ, ਗੜ੍ਹਾਂ, ਮਲਕਪੁਰ, ਦਾਖਾਂ, ਭਨੋੜ, ਹਸਨਪੁਰ, ਬੱਦੋਵਾਲ, ਝੰਡੇ, ਥਰੀਕੇ, ਪਮਾਲ, ਪਮਾਲੀ, ਛੋਕਰਾਂ, ਮਨਸੂਰਾਂ, ਰਤਨ, ਖੰਡੂਰ, ਬੱਲੋਵਾਲ, ਨਰੰਗਵਾਲ, ਜੋਧਾ, ਦੋਲੋ ਕਲਾਂ, ਦੋਲੋਂ ਖੁਰਦ, ਸ਼ਹਿਜ਼ਾਦ, ਖੇੜੀ, ਝਮੇੜੀ, ਚੱਕ ਕਲਾਂ, ਚੰਗਲ, ਕੈਲਪੁਰ, ਵੜੈਚ, ਰੁੜਕਾ, ਢਪਈ, ਅਲੀਗੜ੍ਹ, ਪੋਨਾ, ਮਲਕ, ਅਗਵਾੜ ਗੁੱਜਰਾਂ, ਇਹ ਪਿੰਡ ਨੇ। ਤੇ ਅਗਲੀ ਜਿਹੜੀ ਰਿਪੋਰਟ ਹੈ, ਇੱਥੇ ਲਿਖਿਆ ਹੋਇਆ ਕਿ ਤੇ ਹਾਂ ਚਲੋ ਇਹ ਰਿਪੋਰਟ ਆਪਾਂ, ਇਹ ਮੋਗੇ ਦੀ ਰਿਪੋਰਟ ਹੈ, ਅਗਲੀ ਵੀਡੀਓ 'ਚ ਜ਼ਿਕਰ ਕਰਾਂਗੇ। ਆਹ ਜਿਹੜੇ ਪਿੰਡ ਨੇ, ਆਹ ਤੁਹਾਨੂੰ ਮੈਂ ਲੁਧਿਆਣਾ ਦੇ ਪਿੰਡ ਦੱਸੇ ਨੇ ਜਿਹੜੇ ਇਹਦੇ 'ਚ ਆ ਰਹੇ ਨੇ, ਤੇ ਵੱਡੀ ਜਿਹੜੀ ਗਿਣਤੀ ਹੈ ਉਹ ਇਹਨਾਂ ਪਿੰਡਾਂ ਦੀ ਹੈਗੀ ਆ। ਇਹ ਐਕਵਾਇਰ ਦੀ ਜਿਹੜੀ ਜ਼ਮੀਨ ਐਕਵਾਇਰ ਕਰਨ ਦੀ ਪ੍ਰਵਾਨਗੀ ਹੈ ਜਿਹੜੀ, ਇਸ ਦੀ ਜਿਹੜੀ ਤਜਵੀਜ਼ ਹੈ ਉਹ ਪ੍ਰਵਾਨ ਹੋ ਚੁੱਕੀ ਹੈ। ਇਹਦੇ 'ਤੇ ਜਿਹੜੀ ਵਰਕਿੰਗ ਹੈ ਗਵਰਨਮੈਂਟ ਦੀ ਉਹ ਸ਼ੁਰੂ ਹੋ ਚੁੱਕੀ ਹੈ ਅਰਬਨ ਅਸਟੇਟ ਵਸਾਉਣ ਦੇ ਲਈ। ਪਿੰਡ ਦਾਖਾਂ, ਗਹੌਰ, ਭਨੌੜ, ਜੇ ਲੁਧਿਆਣੇ ਦੇ ਪਿੰਡ ਹੋ ਗਏ, ਲੁਧਿਆਣੇ ਦੀ ਗੱਲ ਕਰ ਰਹੇ ਹਾਂ ਆਪਾਂ। ਤੇ ਅੱਗੇ ਫਿਰ ਥਰੀਕੇ, ਝਾਂਡੇ, ਲਲਤੋਂ ਖੁਰਦ, ਬੱਦੋਵਾਲ, ਹਸਨਪੁਰ, ਜਿਵੇਂ ਮੈਂ ਜ਼ਿਕਰ ਕਰਕੇ ਆਇਆ, ਹਸਨਪੁਰ, ਭਨੋੜ, ਪਮਾਲ, ਬੱਦੋਵਾਲ, ਇਹ ਪਿੰਡ ਆ ਗਏ। ਪਿੰਡ ਪਮਾਲੀ, ਛੋਕਰਾ, ਮਨਸੂਰ, ਰਤਨ, ਮਨਸੂਰਾ, ਲਲਤੋਂ ਕਲਾਂ, ਖੰਡੂਰ ਅਤੇ ਪਿੰਡ ਬੱਲੋਵਾਲ, ਨਰੰਗਵਾਲ, ਜੋਧਾ, ਰਤਨ ਮਨਸੂਰਾ, ਦੁੱਲੋਂ ਕਲਾਂ, ਮਨਸੂਰ, ਸ਼ਹਿਜ਼ਾਦ, ਖੇੜੀ ਝਮੇੜੀ, ਦੁੱਲੋਂ ਖੁਰਦ, ਸਾਰੇ ਪਿੰਡ ਜਿਨ੍ਹਾਂ ਦਾ ਮੈਂ ਜ਼ਿਕਰ ਕਰਕੇ ਆਇਆ, ਇਹਨਾਂ ਪਿੰਡਾਂ ਦੀਆਂ ਤੁਸੀਂ ਵੀ ਦੇਖ ਲਓ ਕਿ ਜੇ ਤੁਸੀਂ ਲੁਧਿਆਣਾ ਨਾਲ ਸੰਬੰਧਿਤ ਹੋ, ਤੁਹਾਡੇ ਪਿੰਡ ਵੀ ਇਹਦੇ 'ਚ ਹੋ ਸਕਦੇ ਨੇ। ਚੱਕ ਕਲਾਂ, ਚੰਗਲ, ਕੈਲਪੁਰ, ਦਾਖਾਂ, ਰੁੜਕਾ, ਖੰਡੂਰ, ਟਪਈ ਅਤੇ ਅਲੀਗੜ੍ਹ, ਪੋਨਾ, ਅਖਵਾੜਾ, ਗੁੱਜਰਾਂ, ਇਹ ਮਲਕ ਤਹਿਸੀਲ ਦੇ ਪਿੰਡ ਨੇ, ਮਲਕ ਤਹਿਸੀਲ। ਅਤੇ ਆਹ ਪਿੰਡ ਨੇ ਦੋਸਤੋ। ਅੱਗੇ ਇਹਦੇ 'ਚ ਤਹਿਸੀਲ ਸਮਰਾਲਾ ਦੇ ਜਿਹੜੇ ਪਿੰਡ ਨੇ, ਪਿੰਡ ਬਾਲਿਓ ਅਤੇ ਆਹ ਮਤਲਬ ਅੱਗੇ ਮੋਗੇ ਦੇ ਪਿੰਡ ਆ ਗਏ ਜਿਹੜੇ ਹੁਣ ਤੱਕ ਮੈਂ ਜ਼ਿਕਰ ਕੀਤਾ, ਇਹ ਉਹ ਪਿੰਡ ਨੇ। ਅਤੇ ਅੱਗੇ ਕੁਛ ਮਤਲਬ ਮੋਗੇ ਦੇ ਪਿੰਡ ਹੈਗੇ ਨੇ, ਮੋਗੇ ਵਾਲੀ ਵੀਡੀਓ ਆਪਾਂ ਅਗਲੇ ਉਹਦੇ 'ਚ ਕਰਾਂਗੇ। ਸੋ ਆਹ ਪਿੰਡ ਨੇ, ਇੱਕ ਵਾਰ ਮੈਂ ਜੇ ਤੁਸੀਂ ਕਹਿੰਦੇ ਹੋ ਤਾਂ ਫਿਰ ਤੁਹਾਨੂੰ ਮੈਂ ਰਿਪੀਟ ਕਰ ਦਿੰਦਾ ਜਿਹੜੇ ਪਿੰਡ ਨੇ। ਪਿੰਡ ਬੱਗਾ ਕਲਾਂ, ਨੂਰਪੁਰ ਬੇਟ, ਗੜਾ, ਮਲਕਪੁਰ, ਦਾਖਾਂ, ਭਨੋੜ, ਹਸਨਪੁਰ, ਬੱਦੋਵਾਲ, ਝੰਡੇ, ਥਰੀਕੇ, ਪਮਾਲ, ਪਮਾਲੀ, ਛੋਕਰਾ, ਮਨਸੂਰਾ, ਰਤਨ, ਖੰਡੂਰ, ਬੱਲੋਵਾਲ, ਨਰੰਗਵਾਲ, ਜੋਧਾਂ, ਦੋਲੇ ਕਲਾਂ, ਦੋਲੋਂ ਖੁਰਦ, ਸ਼ਹਿਜ਼ਾਦ, ਖੇੜੀ ਝਮੇੜੀ, ਚੱਕ ਕਲਾਂ, ਚੰਗਲ, ਕੈਲਪੁਰ, ਵੜੈਚ, ਰੁੜਕਾ, ਢਪਈ, ਅਲੀਗੜ੍ਹ, ਪੋਨਾ, ਮਲਕ, ਆਹ ਪਿੰਡ ਨੇ। ਅਤੇ ਹੁਣ ਦੇਖੋ ਕਿ ਤੁਹਾਡਾ ਪਿੰਡ ਤਾਂ ਨਹੀਂ ਕਿਤੇ ਇਸ ਪ੍ਰੋਜੈਕਟ ਦੇ ਵਿੱਚ ਆਇਆ ਹੈਗਾ। ਮਤਲਬ 30, 32 ਤੋਂ ਲੈ ਕੇ 40 ਪਿੰਡਾਂ ਤੱਕ ਦੀ ਜ਼ਮੀਨ ਅਫੈਕਟ ਹੋ ਸਕਦੀ ਆ। ਜਿਹੜੀ ਐਗਜ਼ੈਕਟ ਗਿਣਤੀ ਹੈਗੀ ਆ, ਉਹ ਹੈਗੀ ਹੈ ਕਿ 24,311 ਏਕੜ। ਇੱਕ ਵੱਡੀ ਤੁਸੀਂ ਐਂ ਕਹਿ ਸਕਦੇ ਹੋ ਕਿ ਮਤਲਬ ਕਈ ਜ਼ਮੀਨਾਂ ਦੇ ਵੱਡੇ ਵੱਡੇ ਜਿਹੜੇ ਟੱਕ ਨੇ, ਉਹ ਟੱਕ ਇਸ ਪ੍ਰੋਜੈਕਟ ਦੇ ਵਿੱਚ ਆਉਣਗੇ। ਜਿਵੇਂ ਕਹਾਂਗੇ ਪ੍ਰੋਜੈਕਟ ਖਾ ਜਾਊਗਾ ਜ਼ਮੀਨਾਂ ਦੇ ਵੱਡੇ ਵੱਡੇ ਟੱਕਾਂ ਨੂੰ। ਇੱਕ ਘੜੀ ਦੇ ਲਈ ਤਾਂ ਲੋਕ ਵੀ ਖੁਸ਼ ਹੋ ਸਕਦੇ ਨੇ ਕਿ ਕਰੋੜਾਂ ਰੁਪਏ ਖਾਤਿਆਂ ਦੇ ਵਿੱਚ ਆਉਣਗੇ, ਕਰੋੜਪਤੀ ਹੋ ਜਾਣਗੇ, ਪਰ ਜ਼ਮੀਨ ਦੀ ਕੀਮਤ ਜ਼ਮੀਨ ਦੀ ਹੁੰਦੀ ਆ। ਉਹ ਜ਼ਮੀਨ ਜਿਹਦੇ ਲੋਕਾਂ ਨੂੰ ਵਾਰਸ ਬਾਬਾ ਬੰਦਾ ਸਿੰਘ ਬਹਾਦਰ ਨੇ ਬਣਾਇਆ। ਲੋਕ ਸਦੀਆਂ ਤੋਂ, ਅੱਜ ਦੇ ਸਮੇਂ ਦੇ ਵਿੱਚ ਦਹਾਕਿਆਂ ਤੋਂ ਇਹਨਾਂ ਜ਼ਮੀਨਾਂ ਨੂੰ ਬੀਜਦੇ ਵਾਹੁੰਦੇ ਆ ਰਹੇ ਨੇ। ਹੁਣ ਇਹਨਾਂ ਜ਼ਮੀਨਾਂ ਦੇ ਉੱਪਰ ਵੱਡੇ ਵੱਡੇ ਮਾਲ, ਵੱਡੇ ਵੱਡੇ ਸ਼ਹਿਰ, ਵੱਡੇ ਵੱਡੇ ਏਅਰਪੋਰਟ ਬਣਨਗੇ, ਏਅਰਪੋਰਟ ਰੋਡ ਬਣਨਗੇ, ਟਰੇਡ ਰੂਟ ਬਣਨਗੇ, ਰੇਲਵੇ ਦੇ ਰੂਟ ਬਣਨਗੇ। ਸੋ ਇੱਕ ਅਲੱਗ ਦੁਨੀਆ ਦੀ ਜਿਹੜੀ ਸ਼ੁਰੂਆਤ ਹੈ, ਉਹ ਆਰਥਿਕ ਮਾਹਿਰਾਂ ਅਨੁਸਾਰ ਦੱਸੀ ਜਾ ਰਹੀ ਹੈ ਕਿ ਹੋ ਰਹੀ ਹੈ। ਜੋ ਵੀ ਅਪਡੇਟ ਹੋਈ, ਮੈਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦਾ ਰਹੂੰ। ਇਸ ਚੈਨਲ ਦੇ ਉੱਪਰ ਤੁਹਾਨੂੰ ਜਾਣਕਾਰੀ ਮਿਲੂਗੀ ਸਾਰੀ। ਚੈਨਲ ਤੁਸੀਂ ਸਬਸਕ੍ਰਾਈਬ ਕਰ ਲਓ ਤਾਂ ਜੋ ਹੁਣ ਮਾਮਲਾ ਹੈ ਅੱਗੇ ਵਧਣਾ ਤੇ ਤੇਜ਼ੀ ਫੜਨੀ ਹੈ, ਅਸੀਂ ਵੀ ਖਬਰਾਂ ਲੈ ਕੇ ਆਉਂਦੇ ਰਹਾਂਗੇ। ਖਬਰਾਂ ਤਾਂ ਤੁਹਾਡੇ ਤੱਕ ਪਹੁੰਚਣਗੀਆਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ। ਕਰ ਲਓ ਚੈਨਲ ਸਬਸਕ੍ਰਾਈਬ। ਧੰਨਵਾਦ ਦੋਸਤੋ।